ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦਾ ਉਪਾਅ ਜਿਹੜਾ ਅਸੀਂ ਲੈ ਕੇ ਆਏ ਹਾਂ, ਉਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਗਰੀਬ ਹੋਵੇ, ਕਿਸੇ ਵੀ ਤਰ੍ਹਾਂ ਦੀ ਤੁਹਾਡੇ ਉੱਤੇ ਸ਼ਨੀ ਦੀ ਪਨੌਤੀ ਹੋਵੇ, ਹਰ ਇੱਕ ਚੀਜ਼ ਦੂਰ ਹੋ ਜਾਏਗੀ। ਕਿਸੇ ਵੀ ਪਰੇਸ਼ਾਨੀ ਦਾ ਜੋ ਤੁਸੀਂ ਸਾਹਮਣਾ ਕਰ ਰਹੇ ਹੋ ਔਰ ਇੱਕਦਮ ਦੁਖੀ ਹੋ ਚੁੱਕੇ ਹੋ, ਨਿਰਾਸ਼ ਹੋ ਚੁੱਕੇ ਹੋ ਕਿ ਹੁਣ ਤਾਂ ਸਾਡੀ ਲਾਈਫ ਵਿੱਚ ਕੁਝ ਨਹੀਂ ਬਚਿਆ ਹੈ, ਤਾਂ ਉਹਨਾਂ ਲੋਕਾਂ ਵਾਸਤੇ ਅੱਜ ਦਾ ਉਪਾਅ ਬੜਾ ਹੀ ਕਾਰਗਰ ਸਿੱਧ ਹੋਏਗਾ। ਤੁਹਾਡੇ ਘਰ ਦੀਆਂ ਹੀ ਚੀਜ਼ਾਂ ਦੇ ਨਾਲ ਇਹ ਉਪਾਅ ਮੈਂ ਲੈ ਕੇ ਆਂਦੀ ਹਾਂ, ਜੋ ਕਿ ਬੜਾ ਹੀ ਫਿਰ ਤੁਹਾਡੇ ਵਾਸਤੇ ਆਸਾਨ ਵੀ ਹੋ ਜਾਂਦਾ ਹੈ ਔਰ ਬਹੁਤ ਹੀ ਕਾਰਗਰ ਵੀ ਸਿੱਧ ਹੁੰਦਾ ਹੈ। ਜਿਹੜੇ ਘਰ ਦੇ ਸਾਡੇ ਚੱਪਲ ਹੁੰਦੇ ਹਨ, ਜੁੱਤੇ ਹੁੰਦੇ ਹਨ, ਜੋ ਅਸੀਂ ਪਾਉਂਦੇ ਹਾਂ, ਬੂਟ ਪਾਉਂਦੇ ਹਾਂ, ਉਹਨਾਂ ਦੇ ਉੱਤੇ ਬਹੁਤ ਹੀ ਜਾਦੂ ਟੂਣੇ totke ਹੁੰਦੇ ਹਨ। ਇਹ ਤਾਂ ਤੁਹਾਨੂੰ ਪਤਾ ਹੀ ਹੋਏਗਾ ਕਿ ਕਈ ਲੋਕ ਕਹਿੰਦੇ ਕਿ ਆਪਣਾ ਹੀ ਚੱਪਲ ਨੂੰ ਜਾਂ ਆਪਣੇ ਬੂਟ ਨੂੰ ਤੁਸੀਂ ਪੁੱਠਾ ਨਾ ਰੱਖੋ, ਪਰ ਇੱਥੇ ਤੁਹਾਨੂੰ ਇੱਕ ਗੱਲ ਦੀ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਜਿਸ ਵੇਲੇ ਤੁਹਾਨੂੰ ਲੱਗੇ ਕਿ ਕਿਸੇ ਜਗ੍ਹਾ ਤੇ ਤੁਸੀਂ ਜਾਂਦੇ ਹੋ ਤਾਂ ਆਪਣੇ ਮਨ ਵਿੱਚ ਇਸ ਤਰ੍ਹਾਂ ਦਾ ਸਾਨੂੰ ਲੱਗਦਾ ਹੈ, ਸਿਕਸ ਸੈਂਸ ਆਉਂਦੀ ਹੈ ਕਿ ਇਹ ਜਗ੍ਹਾ ਠੀਕ ਨਹੀਂ ਹੈ, ਹੈ ਨਾ, ਸਾਨੂੰ ਲੱਗਦਾ ਕਿ ਇੱਥੇ ਕੁਝ ਮਾੜੀਆਂ ਚੀਜ਼ਾਂ ਦਾ ਪ੍ਰਭਾਵ ਹੈ, ਉਹ ਸਾਡੇ ਉੱਤੇ ਉਹ ਮਾੜੀਆਂ ਚੀਜ਼ਾਂ ਦਾ ਪ੍ਰਭਾਵ ਨਾ ਪਵੇ, ਤਾਂ ਉੱਥੇ ਤੁਸੀਂ ਕੀ ਕਰਨਾ ਹੈ ਕਿ ਆਪਣੀ ਜਿਸ ਵੇਲੇ ਤੁਸੀਂ ਉਹ ਘਰ ਦੇ ਅੰਦਰ ਜਾ ਰਹੇ ਹੋ ਤਾਂ ਆਪਣੇ ਬੂਟ ਜਾਂ ਚੱਪਲ ਸੱਜੇ ਸੱਜੇ ਪੈਰ ਦਾ ਬੂਟ ਜਾਂ ਚੱਪਲ ਨੂੰ ਹਮੇਸ਼ਾ ਉਲਟਾ ਰੱਖ ਕੇ ਜਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਉੱਤੇ ਜੇਕਰ ਕੋਈ ਜਾਦੂ ਟੂਣਾ ਕਰ ਰਿਹਾ ਹੈ, ਕੋਈ ਮਾੜੀ ਚੀਜ਼ ਤੁਹਾਡੇ ਉੱਤੇ ਪਾ ਰਿਹਾ ਹੈ, ਤਾਂ ਕਦੀ ਵੀ ਉਸ ਦਾ ਅਸਰ ਨਹੀਂ ਹੋਏਗਾ। ਇਹ ਚੀਜ਼ ਨੋਟ ਕਰਕੇ ਰੱਖ ਲਓ, ਹਮੇਸ਼ਾ ਸੱਜੇ ਪੈਰ ਦਾ ਬੂਟ ਜਾਂ ਚੱਪਲ ਜੋ ਵੀ ਤੁਸੀਂ ਪਾਇਆ ਹੋਇਆ ਹੈ ਉਸ ਨੂੰ ਉਲਟਾ ਰੱਖਣਾ, ਜਹਾਂ ਜਿੱਥੇ ਤੁਹਾਨੂੰ ਸ਼ੰਕਾ ਹੋਵੇ ਕਿ ਇੱਥੇ ਸਾਡੇ ਨਾਲ ਕੁਝ ਮਾੜਾ ਹੋ ਸਕਦਾ ਹੈ, ਤਾਂ ਉੱਥੇ ਤੁਹਾਡੇ ਨਾਲ ਕੁਝ ਵੀ ਮਾੜਾ ਨਹੀਂ ਹੋਏਗਾ। ਤੇ ਹੁਣ ਗੱਲ ਕਰਦੇ ਹਾਂ ਅੱਜ ਦੇ ਉਪਾਅ ਬਾਰੇ, ਪਰ ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਜੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਮੇਰੀ ਵੀਡੀਓ ਜੇਕਰ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਆ ਕਰੋ ਜੀ। ਅੱਜ ਦਾ ਜਿਹੜਾ ਉਪਾਅ ਹੈ ਉਹ ਤੁਸੀਂ ਜਿਹੜਾ ਘਰ ਦੇ ਅੰਦਰ ਤੁਸੀਂ ਕੋਈ ਵੀ ਜਿਹੜਾ ਤੁਹਾਡਾ ਪੁਰਾਣਾ ਬੂਟ ਹੋ ਗਿਆ, ਪੁਰਾਣੀ ਚੱਪਲ ਹੋ ਗਈ ਹੈ, ਉਸ ਨੂੰ ਲੈ ਕੇ ਆਪਾਂ ਕਰਨਾ ਹੈ। ਕੋਈ ਐਸਾ ਬੂਟ ਹੋਵੇ, ਚੱਪਲ ਹੋਵੇ, ਜੁੱਤੀ ਹੋਵੇ ਜੋ ਕਿ ਤੁਸੀਂ ਬਹੁਤ ਮਤਲਬ ਪਾ ਚੁੱਕੇ ਹੋ, ਹੁਣ ਪੁਰਾਣੀ ਹੋ ਗਈ ਹੈ, ਉਸ ਦਾ ਤੁਸੀਂ ਇਸ ਦਾ ਇੰਨਾ ਜ਼ਿਆਦਾ ਯੂਜ਼ ਨਹੀਂ ਕਰਦੇ ਹੋ। ਮੈਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ, ਕੰਘੀ ਵਾਲੀ ਵੀਡੀਓ ਵਿੱਚ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਜੋ ਚੀਜ਼ਾਂ ਆਪਾਂ ਕਈ ਸਾਲਾਂ ਤੋਂ ਯੂਜ਼ ਕਰ ਰਹੇ ਹਾਂ ਤੇ ਉਸ ਦੇ ਅੰਦਰ ਸਾਡੀ ਜਿਹੜੀ ਵੀ ਐਨਰਜੀ ਹੈ ਉਹ ਫਲੋ ਕਰ ਜਾਂਦੀ ਹੈ। ਜਿਸ ਤਰ੍ਹਾਂ ਕਿ ਸਾਡੇ ਅੰਦਰ ਜੇਕਰ ਨੈਗੇਟਿਵ ਐਨਰਜੀ ਹੈ, ਕਿਉਂਕਿ ਅਸੀਂ ਪਰੇਸ਼ਾਨ ਹਾਂ ਪੈਸਿਆਂ ਤੋਂ, ਹੈ ਨਾ, ਤੇ ਸਾਡੇ ਅੰਦਰ ਵੀ ਉਹ ਨੈਗੇਟਿਵਿਟੀ ਰਹਿੰਦੀ ਹੈ ਕਿ ਪੈਸੇ ਨਹੀਂ ਹੈ, ਇਹ ਨਹੀਂ ਹੈ, ਘਰ ਦੀਆਂ ਸੌ ਪਰੇਸ਼ਾਨੀਆਂ ਹਨ, ਤਾਂ ਹਰ ਚੀਜ਼ ਵਿੱਚ ਜੋ ਸਾਡੇ ਕੱਪੜਿਆਂ ਵਿੱਚ, ਸਾਡੀ ਕੰਘੀ ਵੀ, ਸਾਡੇ ਬੂਟ ਚੱਪਲ ਵਿੱਚ ਵੀ ਉਹ ਨੈਗੇਟਿਵਿਟੀ ਚਲੀ ਜਾਂਦੀ। ਤੇ ਇਸ ਨੈਗੇਟਿਵਿਟੀ ਨੂੰ ਆਪਣੇ ਘਰ ਤੋਂ ਭਜਾਉਣ ਵਾਸਤੇ, ਤਾਂ ਕਿ ਸਾਡੇ ਘਰ ਵਿੱਚ ਪੈਸਾ ਹੀ ਪੈਸਾ ਆ ਜਾਵੇ, ਤਾਂ ਤੁਸੀਂ ਕੀ ਕਰਨਾ ਹੈ, ਇੱਕ ਬੂਟ ਲੈ ਲਓ, ਠੀਕ ਹੈ, ਉਹ ਜੋੜੀ ਨੂੰ ਤੁਸੀਂ ਉਹਦੇ ਅੰਦਰ, ਉਹ ਬੂਟ ਦੇ ਅੰਦਰ ਤੁਸੀਂ ਦਸ ਗਿਆਰਾਂ ਕਾਲੀ ਮਿਰਚਾਂ ਦੇ ਦਾਣੇ ਪਾਣੇ ਹੈ। ਲੇਕਿਨ ਉਹਦੇ ਬੂਟ ਦੇ ਅੰਦਰ ਪਾਉਣ ਤੋਂ ਪਹਿਲੇ ਹੱਥ ਵਿੱਚ, ਸੱਜੇ ਹੱਥ ਵਿੱਚ ਉਹ ਦਸ ਗਿਆਰਾਂ ਦਾਣੇ ਕਾਲੀ ਮਿਰਚ ਦੇ ਲੈਣੇ ਹੈ ਔਰ ਆਪਣੇ ਉੱਤੋਂ ਤੁਸੀਂ ਗਿਆਰਾਂ ਵਾਰ ਘੁਮਾਣੇ ਹੈ, ਐਂਟੀ ਕਲੌਕਵਾਈਜ਼ ਘੁਮਾਣੇ ਹੈ। ਇਹ ਯਾਦ ਰੱਖਣਾ, ਨੋਟ ਕਰ ਲਓ ਕਾਪੀ ਵਿੱਚ ਧਿਆਨ ਨਾਲ, ਐਂਟੀ ਕਲੌਕਵਾਈਜ਼ ਘੁਮਾਣੇ ਹੈ ਗਿਆਰਾਂ ਵਾਰ ਤੁਸੀਂ ਇਹ ਜੋ ਕਾਲੀ ਮਿਰਚ ਦੇ ਦਾਣੇ। ਉਸ ਤੋਂ ਬਾਅਦ ਤੁਸੀਂ ਇਹ ਕਾਲੀ ਮਿਰਚ ਦੇ ਦਾਣੇ ਆਪਣੇ ਪੁਰਾਣੇ ਬੂਟ ਵਿੱਚ ਪਾ ਦੇਣੇ ਹੈ। ਫਿਰ ਉਸ ਬੂਟ ਨੂੰ ਲੈ ਜਾ ਕੇ, ਭਾਵੇਂ ਤੁਸੀਂ ਰਾਤ ਨੂੰ ਇਹ ਕੰਮ ਕਰੋ ਜਾਂ ਕਦੀ ਵੀ ਤੁਹਾਨੂੰ ਜਿਸ ਤਰ੍ਹਾਂ ਕੰਫਰਟੇਬਲ ਲੱਗੇ ਉਸ ਵੇਲੇ ਕਰੋ, ਤਾਂ ਜਾ ਕੇ ਕਿਸੇ ਵੀ ਚੌਰਾਹੇ ਤੇ ਜਾ ਕੇ ਇਹ ਬੂਟ ਜਾ ਕੇ ਰੱਖ ਕੇ ਆ ਜਾਓ। ਚੌਰਾਹਾ ਨਹੀਂ ਹੈ ਤਾਂ ਕਿਸੇ ਸੜਕ ਦੇ ਹੀ ਵਿਚਕਾਰ ਜਾ ਕੇ ਰੱਖ ਦਿਓ, ਕਿਸੇ ਤਰ੍ਹਾਂ ਵੀ ਰੱਖ ਦਿਓ। ਬਸ ਉਸ ਨੂੰ ਰੱਖ ਕੇ ਪਿੱਛੇ ਮੁੜ ਕੇ ਨਹੀਂ ਦੇਖਣਾ ਹੈ, ਘਰ ਵਾਪਸ ਆ ਜਾਣਾ ਹੈ। ਇਸ ਨਾਲ ਕੀ ਹੋਏਗਾ ਕਿ ਉਸ ਬੂਟ ਦੇ ਉੱਪਰ, ਉਸ ਜੁੱਤੀ ਚੱਪਲ ਦੇ ਉੱਪਰ ਜਿੰਨੀਆਂ ਗੱਡੀਆਂ ਸੜਕ ਦੇ ਵਿਚਕਾਰ ਰੱਖਿਆ ਹੈ ਨਾ, ਜਿੰਨੀਆਂ ਗੱਡੀਆਂ ਆਣਗੀਆਂ ਉਸ ਨੂੰ ਕੁਚਲ ਕੇ ਜਾਣਗੀਆਂ, ਉਨੀ ਹੀ ਤੁਹਾਡੇ ਘਰ ਦੇ ਅੰਦਰੋਂ ਨੈਗੇਟਿਵਿਟੀ ਕੁਚਲੀ ਜਾਏਗੀ, ਅੱਛੀ ਜੋ ਵੀ ਪੋਜ਼ਿਟਿਵਿਟੀ ਹੈ ਉਹ ਆਣੀ ਸ਼ੁਰੂ ਹੋ ਜਾਏਗੀ, ਨੈਗੇਟਿਵਿਟੀ ਚਲੀ ਜਾਏਗੀ, ਭਾਵ ਮਾੜੀਆਂ ਚੀਜ਼ਾਂ ਨਿਕਲ ਜਾਣਗੀਆਂ, ਚੰਗੀਆਂ ਚੀਜ਼ਾਂ ਆਉਣਗੀਆਂ, ਬਰਕਤ ਆਏਗੀ, ਪੈਸੇ ਆਉਣਗੇ। ਬੜਾ ਹੀ ਸੌਖਾ ਉਪਾਅ ਹੈ, ਕਰਕੇ ਦੇਖਣਾ, ਬਹੁਤ ਹੀ ਵਧੀਆ ਤੁਹਾਨੂੰ ਰਿਜ਼ਲਟ ਮਿਲੇਗਾ। ਘਰ ਵਿੱਚੋਂ ਨੈਗੇਟਿਵਿਟੀ ਦੂਰ ਭਜਾਉਣ ਵਾਸਤੇ, ਪੈਸਾ ਲਿਆਉਣ ਵਾਸਤੇ ਬਸ ਇਹ ਚੱਪਲ ਤੁਸੀਂ ਜਾ ਕੇ, ਤੁਸੀਂ ਵੀ ਕਦੀ ਦੇਖਿਆ ਹੋਣਾ, ਨੋਟਿਸ ਕੀਤਾ ਹੋਣਾ ਕਿ ਕਈ ਵਾਰ ਸੜਕ ਦੇ ਰੋਡ ਦੇ ਵਿੱਚੋਂ ਵਿੱਚ ਕਈ ਵਾਰ ਇੱਕ ਜੋੜਾ ਚੱਪਲ ਦਾ ਜਾਂ ਪੁਰਾਣਾ ਚੱਪਲਾ ਬੂਟ ਪਏ ਹੁੰਦੇ ਹੈ, ਤੇ ਉਹ ਇਸੀ ਵਾਸਤੇ ਇਹ ਟੋਟਕਾ ਕੀਤਾ ਜਾਂਦਾ ਹੈ। ਨਾਲ ਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹ ਰਹੀ ਹਾਂ ਚੱਪਲ ਦੇ ਬਾਰੇ ਕਿ ਜੇਕਰ ਤੁਹਾਡੇ ਕਿਸੇ ਵੀ ਮਤਲਬ ਜੋ ਤੁਹਾਡਾ ਧਾਰਮਿਕ ਸਥਾਨ ਹੈ, ਮੰਦਿਰ ਹੈ, ਗੁਰਦੁਆਰਾ ਹੈ, ਜਿੱਥੇ ਤੁਸੀਂ ਜਾਂਦੇ ਹੋ, ਉੱਥੋਂ ਜੇਕਰ ਕੋਈ ਤੁਹਾਡੀ ਚੱਪਲ ਚੋਰੀ ਕਰਕੇ ਲੈ ਜਾਂਦਾ ਹੈ, ਚੱਪਲ ਲੈ ਜਾਂਦਾ ਹੈ, ਤਾਂ ਇਹ ਇੱਕ ਸ਼ੁਭ ਸੰਕੇਤ ਹੁੰਦਾ ਹੈ। ਤੁਸੀਂ ਘਬਰਾਇਆ ਨਾ ਕਰੋ ਕਿ ਹਾਏ ਸਾਡੀ ਚੱਪਲ ਚੋਰੀ ਹੋ ਗਈ। ਕੋਈ ਗੱਲ ਨਹੀਂ, ਤੁਹਾਡੀ ਚੱਪਲ ਚੋਰੀ ਤਾਂ ਹੋ ਗਈ ਹੈ, ਲੇਕਿਨ ਉਸ ਦਾ ਇਹ ਸੰਕੇਤ ਹੈ ਕਿ ਹੁਣ ਜਿੰਨੀ ਵੀ ਤੁਹਾਡੇ ਉੱਤੇ ਪਨੌਤੀ ਸੀ, ਜਿੰਨੀ ਸ਼ਨੀ ਦੀ ਪਨੌਤੀ ਸੀ, ਉਹ ਸਭ ਨਿਕਲ ਜਾਏਗੀ। ਹੁਣ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਆਉਣ ਵਾਲੀ ਹੈ, ਇਹਦਾ ਇਸ ਗੱਲ ਦਾ ਸੰਕੇਤ ਹੁੰਦਾ ਹੈ। ਸੋ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਵਿਸਤਾਰ ਨਾਲ ਅੱਜ ਦੀ ਵੀਡੀਓ ਦੀ ਜਾਣਕਾਰੀ ਸਮਝ ਆ ਗਈ ਹੋਏਗੀ। ਅੱਜ ਵਾਸਤੇ ਬਸ ਇੰਨਾ ਹੀ, ਹੁਣ ਮੈਨੂੰ ਇਜਾਜ਼ਤ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।